ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਠੀਕ ਠਾਕ ਸਾਰੇ ਵੀਰ? ਤੇ ਅੱਜ ਆਪਾਂ ਜੀ ਕਟਾਈ ਕਰਨ ਦੇ ਆ ਜਿਹੜਾ ਮੱਕੀ ਆਪਾਂ ਲਾਈ ਸੀ ਨਾਸ਼ਪਤੀ ਦੇ, ਤੇ ਅੱਜ ਕਟਾਈ ਹੋਣ ਡਈ ਆ। ਇਹਦੀ ਬਿਜਾਈ ਕੋਈ ਹੈਗੀ ਪੰਦਰਾਂ ਕੁ ਮਾਰਚ ਦੀ, ਤੇ ਗਾਂਹ ਬਾਰਿਸ਼ਾਂ ਬੂਰਸ਼ਾਂ ਦੱਸਣ ਦਾ, ਚਲੋ ਹੁਣ ਪੈਲੀ ਮਾੜੀ ਜਿਹੀ ਵੱਤਰ ਹੀ ਤੇ ਅਸੀਂ ਕਿਹਾ ਕਟਾਈ ਕਰਾ ਲਈਏ। ਤੇ ਇਹਦੀ ਜਿਹੜੀ ਬਿਜਾਈ ਆ ਕੋਈ ਹੈਗੀ ਆ ਜੀ ਪੰਦਰਾਂ ਕੁ ਮਾਰਚ ਦੇ ਲਗਭਗ। ਤੇ ਚਲੋ ਇਸ ਸਾਲ ਬੂਟੇ ਆ ਫੈਲਰ ਦੇ ਜਾਂਦੇ, ਹੁਣ ਅਗਲੇ ਸਾਲ ਤੋਂ ਆਪਾਂ ਇਹਦੇ ਵਿੱਚ ਜਿਹੜੀ ਹੈਗੀ ਆ ਮੱਕੀ ਦੀ ਬਿਜਾਈ। ਕਿਉਂ ਨਾ ਇਹ ਬੂਟੇ ਸਾਈਡਾਂ ਨੂੰ ਹੁਣ ਆਵੇ ਫੈਲਰਨ ਲੱਗ ਪਏ ਆ। ਇੱਧਰ ਵੀ ਇਸ ਵਾਰ ਵੀ ਮਸ਼ੀਨ ਜਿਹੜੀ ਨਾ ਪੂਰੀ ਤੰਗ ਹੋ ਕੇ ਕਟਾਈ ਕਰਨ ਡਈ ਆ। ਬੂਟੇ ਵੱਡੇ ਸੀ ਇੱਧਰ, ਫਿਰ ਆਪਾਂ ਨਹੀਂ ਲਾਈ ਇੱਧਰ ਨੂੰ ਸਾਰੇ ਨਾ। ਤੇ ਬਾਕੀ ਇਹ ਜਿਹੜਾ ਬੀਜ ਆ ਮੱਕੀ ਦਾ, ਇਹ ਹੈਗਾ ਸੀ ਪਾਇਨੀਅਰ ਦਾ ਅਠਾਰਾਂ ਨੱਬੇ, ਅਠਾਰਾਂ ਨੱਬੇ ਬੀਜ ਸੀ। ਤੇ ਬਾਕੀ ਨਾ ਇਹਦੇ ਵਿੱਚ ਆਪਾਂ ਜਿਹੜੀ ਨਦੀਨ ਵਾਲੀ ਸਪਰੇਅ ਨਹੀਂ ਕੀਤੀ ਕੋਈ ਵੀ, ਉਹਦਾ ਕਾਰਨ ਇਹ ਸੀ ਕਿ ਮੁੜ ਕੇ ਬਾਗ 'ਤੇ ਬਹੁਤ ਅਸਰ ਕਰਦੀ ਹੈ ਨਦੀਨ ਨਾਸ਼ਕ ਆਪਾਂ ਮੱਕੀ ਦੇ ਵਿੱਚ ਸਪਰੇਅ ਕਰੀਏ। ਆਹ ਤੁਹਾਨੂੰ ਨਦੀਨ ਦੀਦਾ ਹੀ ਹੋਣਾ ਪੂਰਾ ਫੁੱਲ ਇਹਦੇ ਵਿੱਚ। ਬਸ ਨਦੀਨ ਨਾਸ਼ਕ ਸਪਰੇਅ ਜੇ ਕਰ ਦਿੰਦੇ ਫਿਰ ਬਾਗ ਨੂੰ ਮੁੜ ਕੇ ਉਹ ਖਰਾਬ ਕਰਦਾ ਹੀ, ਨੁਕਸਾਨ ਕਰਦਾ ਹੀ ਬਾਗ ਦਾ। ਤੇ ਅਠਾਰਾਂ ਨੱਬੇ ਮੱਕੀ ਆ ਪਾਇਨੀਅਰ ਦੀ ਇਹ, ਪੰਦਰਾਂ ਕੁ ਮਾਰਚ ਦੀ ਬਿਜਾਈ। ਤੇ ਬਾਕੀ ਇਹ ਮੱਕੀ ਨੂੰ ਕੋਈ ਬਹੁਤੀ ਜ਼ਿਆਦਾ ਖਾਦ ਖੁਰਾਕ ਵੀ ਨਹੀਂ ਪਾਈ, ਬੋ ਇੱਕ ਬੋਰੀ ਬੈ ਬੈਗ ਡੀ ਏ ਪੀ ਦੇ ਬਸ, ਤੇ ਦੋ ਹੀ ਬੈਗ ਯੂਰੀਆ ਦੇ ਹਿਸਾਬ ਨਾਲ ਪਰ ਏਕੜ ਦੇ ਹਿਸਾਬ ਨਾਲ ਪਿਆ। ਤੇ ਇਹਨੂੰ ਕੋਈ ਵੀ ਸੁੰਡੀ ਵਾਲੀ ਸਪਰੇਅ ਨਹੀਂ ਕੀਤੀ ਮੱਕੀ ਨੂੰ, ਕੋਈ ਵੀ ਇਹਨੂੰ ਇੱਕ ਵੀ ਸਪਰੇਅ ਨਹੀਂ ਜੇ ਇਸ ਮੱਕੀ ਨੂੰ ਕੀਤੀ। ਬਾਕੀ ਝਾੜ ਇਹਦਾ ਫਿਰ ਵੀ ਠੀਕ ਆ, ਕੋਈ ਵੀ ਸਪਰੇਅ ਨਹੀਂ ਕੀਤੀ, ਕੱਖਾਂ ਵਾਲੀ ਵੀ ਨਹੀਂ ਕੀਤੀ, ਫੰਗੀ ਸਾਈਡ ਵੀ ਨਹੀਂ ਕੀਤੀ, ਚਲੋ ਨਾ ਹੀ ਉੱਲੀ ਵਾਲੀ ਕੀਤੀ ਕੋਈ ਆ, ਯਾਨੀ ਕਿ ਆਹ ਹੁਣ ਗਾਲਾ ਜਿਹਾ ਵਾਹਵਾ ਪਿਆ ਵਿੱਚੋਂ ਵਿੱਚ ਉਹਨੂੰ ਕਿਤੇ, ਨਾ ਹੀ ਕੋਈ ਆਪਾਂ ਕੀਤੀ ਆ ਕੀਟਨਾਸ਼ਕ। ਤੇ ਪਰ ਫਿਰ ਵੀ ਜਿਵੇਂ ਦੂਜੀਆਂ ਮੱਕੀਆਂ ਦਾ ਝਾੜ ਆਇਆ ਨਾ, ਉਹਦੇ ਹਿਸਾਬ ਨਾਲ ਇਹਦਾ ਝਾੜ ਫਿਰ ਵੀ ਠੀਕ ਆ। ਤੇ ਬਾਕੀ ਬਾਕੀ ਤਾਂ ਚਲੋ ਤੁੱਲ ਕੇ ਪਤਾ ਲੱਗੂਗਾ, ਪਰ ਦੂਜੀਆਂ ਮੱਕੀਆਂ ਦੇ ਬਰਾਬਰ ਠੀਕ ਇਹਦਾ ਝਾੜ। ਇਹ ਆਹ ਵੇਖੋ, ਇਹ ਨਾਸ਼ਪਤੀ ਦਾ ਬਾਗ, ਇੱਥੇ ਨਾਖ ਲੱਗੀ ਵੀ ਹੋਣੀ, ਤੁਹਾਨੂੰ ਮੈਂ ਵਿਖਾਉਂਦਾ। ਉਂਝ ਤੇ ਅਸੀਂ ਨਾ ਨਾਖ ਇਸ ਵਾਰ ਤੜਾ ਤੀ ਸੀ ਜ਼ਿਆਦਾਤਰ ਬੂਟਿਆਂ ਨਾਲੋਂ, ਤੇ ਪਰ ਕਈ ਨਾਖਾਂ ਵਿੱਚ ਮੈਂ ਤੁਹਾਨੂੰ ਦਿਖਾਉਂਦਾ ਬੂਟਿਆਂ ਦੇ ਨਾਲ ਦੋ ਤਿੰਨ ਬੂਟਿਆਂ ਨਾਲ ਛੱਡੀਆਂ ਸੀ ਚਲੋ ਖਾਣ ਖੂਣ ਲਈ। ਤੇ ਪਹਿਲਾ ਹੀ ਫਲ ਐਤਕੀਂ ਜੀ ਇਹ, ਫਲ ਤੇ ਬਹੁਤ ਹੀ, ਪਰ ਅਸੀਂ ਤੜਾਤਾ ਸੀ ਜ਼ਿਆਦਾਤਰ, ਫਰੂਟ ਬਹੁਤ ਆਇਆ ਸੀ। ਤੇ ਆਹ ਵੇਖੋ ਜੀ, ਇਹ ਕਰੋ ਚੈੱਕ, ਆਵੇ ਇੱਧਰੋਂ ਲਾਈਟ ਵਾਈਟ, ਆਹ ਵੇਖੋ।
ਇੱਦਾਂ ਇਹ ਆਹ ਵੇਖੋ ਫਲ, ਇੱਦਾਂ ਨਾ ਕਾਫੀ ਵਿੱਚ ਵਿੱਚ ਫਲ ਹੈਗਾ। ਇਹ ਦੋ ਤਿੰਨ ਬੂਟਿਆਂ ਨਾਲ ਅਸੀਂ ਛੱਡਿਆ ਸੀ, ਬਾਕੀ ਜਿੰਨੇ ਵੀ ਬੂਟੇ ਆ ਸਾਰਿਆਂ ਦੇ ਨਾਲੋਂ ਅਸੀਂ ਤੋੜਤਾ ਫਲ। ਓਕੇ ਜੀ, ਧੰਨਵਾਦ।